ਲਓ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਏ ਆ ਜੀ ਪਿੰਡ ਝੰਜੋਟੀ। ਆ ਛੋਟਾ ਜਿਹਾ ਖੁੱਡਾ ਵਾ ਤੇ ਕਬੂਤਰ ਤੁਹਾਨੂੰ ਦਿਖਾਉਂਦੇ ਆ। ਕਬੂਤਰ ਰੱਖੇ ਹੋਏ ਆ ਨਾ ਵੀਰ ਜੀ ਨਾਲ, ਤੇ ਇਕੱਲੇ ਇਕੱਲੇ ਕਬੂਤਰ ਦਾ ਤੁਹਾਨੂੰ ਸ਼ੌਂਕ ਵੀ ਕਰਾਉਂਦੇ ਆ। ਤੇ ਨਾਲ ਇਹਨਾਂ ਉਹ ਪਾਰ ਦੇ ਕਬੂਤਰ ਇੱਕ ਦੋ ਫੜੇ ਆ। ਆਪਣੀ ਕੀ ਕਹਿੰਦੇ ਇਹਨੂੰ, ਤਿੱਤਰ ਜਿਹਾ, ਟਟੌਲੀ,
ਬੜੇ ਮਰੇ ਸੀ ਨਿੱਕੂ ਜਾਲ ਕੁੱਕੜੀਏ ਜਿਹੜੇ।
ਇਹ ਵੀ ਦਾਣਾ ਖਾਣ ਆ ਗਈ ਹੈ। ਆਪਣਾ ਕੁਲਦੀਪ ਵੀਰ ਪਾਉਂਦਾ ਪਿਆ, ਠੀਕ ਹੈ। ਦਾਣਾ ਪਾਣੀ ਇਹਨਾਂ ਨੂੰ ਪਾਉਂਦੇ ਪਏ ਆ ਤੇ ਆਹ ਵਿੱਚ ਆ ਗਈ ਆ ਤੇ ਦਾਣਾ ਖਾਂਦੀ ਪਈ ਆ। ਦੇਖੋ ਪੰਛੀ ਆ, ਪੰਛੀਆਂ ਨੂੰ ਦਾਣਾ ਪਾਣੀ ਜਿਹੜਾ ਮਿਲਦਾ ਨਹੀਂ ਪਿਆ ਤੇ ਇਹਨਾਂ ਨੇ ਤੇ ਕਿਤੇ ਨਾ ਕਿਤੇ ਖਾਣਾ ਹੀ ਆ। ਨਾਲੇ ਜਿੱਥੇ ਦਾਣਾ ਪਾਣੀ ਲਿਖਿਆ ਹੋਵੇ ਉੱਥੇ ਜਾਣਾ ਜਾਣਾ ਪੰਛੀ ਨੇ ਖਾਣ। ਵੇਖੋ ਜੀ ਕਿੱਡਾ ਸੋਹਣਾ ਪੰਛੀ। ਲਓ ਜੀ, ਹੁਣ ਕਬੂਤਰ ਦਾਣਾ ਪਾਣੀ ਖਾ ਲਿਆ ਵਾ, ਇਹਨਾਂ ਨੂੰ ਕਰਦੇ ਆ ਅੰਦਰ ਕਰ ਤੇ ਫਿਰ ਤੁਹਾਨੂੰ ਆਪਾਂ ਜਿਹੜਾ ਸ਼ੌਂਕ ਕਰਾਉਂਦੇ। ਜਿਹੜੇ ਜਿਹੜੇ ਕਬੂਤਰ ਆਪਾਂ ਨੂੰ ਚੰਗੇ ਲੱਗਦੇ ਤਿੰਨ ਚਾਰ। ਆਹ ਕਬੂਤਰ ਇੱਕ ਇਹਨਾਂ ਫੜਿਆ ਸਾਹਮਣੇ ਵਾਲਾ, ਤੇ ਇੱਕ ਕਬੂਤਰ ਉਹ ਵੀ ਪੁਰਾਣਾ ਇਹਨਾਂ ਫੜਿਆ, ਠੀਕ ਹੈ ਜੀ। ਤੇ ਇੱਕ ਉਹ ਸਲੇਟੀ ਮਾਦੀ ਤੇ ਵੇਖਣੀ ਵਾਲੀ ਮੈਂ ਕਹਿੰਦਾ ਕਾਹਨੂੰ ਗੱਲਾਂ, ਠੀਕ ਹੈ ਜੀ। ਤੇ ਆਹ ਇੱਕ ਤੁਹਾਨੂੰ ਮਕੋਈਆਂ ਅੱਖਾਂ ਦੀ ਸਿਆਲਕੋਟੀ ਦਿਖਾਉਂਦੇ ਆ। ਲਓ ਜੀ ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ। ਆਹ ਕਬੂਤਰ ਇਹਨਾਂ ਫੜਿਆ ਏ, ਥੋੜ੍ਹੇ ਦਿਨ ਹੀ ਹੋਏ ਆ। ਆਹ ਰਿਬਟ ਵੀ ਪਈ ਹੈ ਆ ਬਾਨਵੇਂ ਨੰਬਰ ਦੀ, ਠੀਕ ਹੈ ਜੀ। ਇਹ ਜਿਹੜੀ ਰਿਬਟ ਆ ਇਹ ਆਪਣੇ ਇੱਧਰ ਨਹੀਂ ਮਿਲਦੀ, ਇਹ ਪਾਰ ਦੀ ਰਿਬਟ ਹੀ ਪਈ ਇਹਨੂੰ। ਇਹ ਮੇਰੇ ਹਿਸਾਬ ਨਾਲ ਜਿਹੜਾ ਕਰਾਸ ਹੋਇਆ ਵਾ ਟੈਡੀ ਤੇ ਫਿਰੋਜ਼ਪੁਰੀ, ਕਿਉਂਕਿ ਇਹਦੀ ਅੱਖ ਜਿਹੜੀ ਤੁਹਾਨੂੰ ਮੈਂ ਦਿਖਾਉਂਦਾ ਵਾ, ਅੱਖ ਤੁਸੀਂ ਵੇਖੋਗੇ ਨਾ ਐਂ ਜਰੇ ਜਰੇ ਜਿਵੇਂ ਫਿਰੋਜ਼ਪੁਰੀਆਂ ਦੀ ਅੱਖ 'ਚ ਹੁੰਦੇ। ਤੇ ਇਹਦੀ ਸ਼ੇਪ ਹੈ ਜਿਹੜੀ ਉਹ ਵੀ ਫਿਰੋਜ਼ਪੁਰੀਆਂ ਵਾਲੀ ਹੈ, ਤੇ ਅੱਖ ਦੀ ਸ਼ੇਪ ਵੀ ਜਿਹੜੀ ਆ ਉਹ ਵੀ ਫਿਰੋਜ਼ਪੁਰੀਆਂ ਵਾਲੀ ਹੈ, ਤੇ ਕੱਦ ਵੀ ਇਹਦਾ ਜਿਹੜਾ ਨਾ ਉਹਨਾਂ ਵਰਗਾ ਹੀ ਹੈ, ਠੀਕ ਹੈ ਜੀ।
ਕਲੀਅਰ ਹੋ ਗਈ ਜੀ।
ਹੂੰ ਹੂੰ।
ਲਓ ਜੀ, ਇਸ ਤੋਂ ਬਾਅਦ ਤੁਹਾਨੂੰ ਹੁਣ ਇਹਦੇ ਪਰ ਦਾ ਵੀ ਸ਼ੌਂਕ ਕਰਾਉਂਦੇ, ਕਿਉਂਕਿ ਇਹਨਾਂ ਕੱਟਿਆ ਆ। ਲਓ ਜੀ, ਪੱਠਾ ਹੀ ਆਇਆ ਇਹ, ਇਹ ਬੱਚਾ ਹੀ ਆ ਤੇ ਇਹ ਤਕਰੀਬਨ ਕੁਝ ਹੀ ਦਿਨ ਹੀ ਹੋਏ ਆ ਜਿਹੜਾ ਇਹਨਾਂ ਫੜਿਆ ਆ। ਲਓ ਜੀ, ਬਾਕੀ ਆਹ ਵੇਖੋ ਪਰ ਇਹ ਪੂਛ ਦੇ ਆ ਵੀ ਇਹ ਨਵੇਂ ਆਏ ਆ ਜੀ। ਆਹ ਹੈਗਾ ਜੀ, ਬਹੁਤ ਵਧੀਆ ਹੱਡੀ ਜੋੜ ਦਾ ਵੀ ਵਧੀਆ ਮੰਟੇ ਹੋਣਾ, ਇਹਦੇ ਪੰਜਿਆਂ ਦਾ ਵੀ ਸ਼ੌਂਕ ਕਰੀਓ, ਕਿਉਂਕਿ ਆਪਾਂ ਜਿਹੜੇ ਆ ਆਹ ਦੇਖੋ ਜੀ, ਫਿਰੋਜ਼ਪੁਰੀ ਦੀ ਜਿਹੜੀ ਚੀਜ਼ ਹੋਣੀ ਚਾਹੀਦੀ ਹੈ ਉਹ ਹੈਗੀ ਹੈ ਜੀ ਇਹਨਾਂ ਦੇ। ਠੀਕ ਹੈ ਜੀ, ਬਹੁਤ ਹੀ ਵਧੀਆ ਖੁਸ਼ਕ ਪੰਜੇ ਦੇ ਤੇ ਬਿਲਕੁਲ ਮਤਲਬ ਕਿ ਜੇ ਆਪਾਂ ਇਹਨੂੰ ਦੇਖੋਗੇ ਫੜ ਕੇ ਤੁਸੀਂ, ਬਿਲਕੁਲ ਨਿੱਕੇ ਜਿਹੇ ਵਜੂਦ ਦਾ ਵਾ, ਨਿੱਕਾ ਜਿਹਾ ਕਬੂਤਰ ਆ। ਦੇਖੋ, ਇੱਕ ਗਿੱਠ ਦਾ ਕਬੂਤਰ ਸਮਝ ਲਓ। ਠੀਕ ਹੈ ਜੀ, ਤੇ ਬਹੁਤ ਹੀ ਵਧੀਆ ਕਿਸੇ ਨੇ ਜਿੰਨੇ ਵੀ ਮਤਲਬ ਇਹਨਾਂ ਦੇ ਮਤਲਬ ਆਹ ਦੇਖੋ, ਆਪਾਂ ਪੇਂਡੂ ਏਰੀਆ ਲਾਏ ਆ ਜੀ। ਠੀਕ ਹੈ ਜੀ, ਤੇ ਤਕਰੀਬਨ ਜਿਹੜਾ ਲਾਗੇ ਇਹਨਾਂ ਦੇ ਹੈਗੇ ਆ, ਛੱਤਾਂ ਹੋਰ ਵੀ ਹੈਗੀਆਂ, ਕਬੂਤਰ ਹੋਰ ਵੀ ਫੜਦੇ। ਇੱਕ ਉਹ ਟਾਵਰ ਹੈਗਾ ਇਹਨਾਂ ਦਾ, ਟਾਵਰ ਵੀ ਦਿਖਾ ਦਿਓ, ਅੱਗੇ ਵੀ ਦਿਖਾਇਆ ਮੈਂ ਵੀਡੀਓ 'ਚ। ਬਾਕੀ ਟਾਵਰ 'ਤੇ ਵੀ ਕਬੂਤਰ ਜਿਹੜਾ ਟਾਵਰ ਦੇ ਅੱਗੇ ਬਹਿੰਦੇ ਆ, ਉਹ ਆ ਕੇ ਇਹਨਾਂ ਦੇ ਲੱਥ ਲੁੱਥ ਜਾਂਦੇ ਆ। ਹੋਰ ਵੀ ਤੁਹਾਨੂੰ ਦਿਖਾਉਂਦੇ, ਹੋਰਾਂ ਦੇ ਕਬੂਤਰਾਂ ਦਾ ਸ਼ੌਂਕ ਕਰਾਉਂਦੇ। ਲਓ ਜੀ, ਇੱਕ ਆਹ ਜੀ, ਇਹ ਥੋੜ੍ਹੀ ਜਿਹੀ ਨਸਲ ਵੇਖੋ ਕਿਹੜੀ ਹੈ ਜੀ, ਬਿਲਕੁਲ ਹੀ ਐ ਮੈਂ ਕਹਿੰਦਾ ਕਲੀਅਰ ਹੈ, ਅੱਖਾਂ ਦੇ ਰਿੰਗ ਸ਼ਿੰਗ। ਇਹ ਤੇ ਲੱਗਦਾ ਵੀ ਮੇਰੇ ਹਿਸਾਬ ਨਾਲ ਤੇ ਨਨਕਾਣਾ ਸਾਹਿਬ ਵਾਲਿਆਂ 'ਚ ਕ੍ਰੋਸ ਮਾਰਿਆ ਤੇ ਫਿਰ ਬਣਾਇਆ। ਅੱਖ ਵੇਖੋ ਜੀ, ਅੱਖ ਤੇ ਮੈਂ ਕਹਿੰਦਾ ਵੀ ਕਿਆ ਹੀ ਬਾਤਾਂ। ਠੀਕ ਹੈ ਜੀ, ਆ ਲਓ ਜੀ, ਇਹਨਾਂ ਸਰੀ ਕੀਤਾ ਕਬੂਤਰ ਆ। ਪੁਰਾਣੇ ਜਿਹੇ ਰੰਗ ਲੱਗੇ ਕੁਝ ਚੰਦ, ਹੁਣ ਇਹਨਾਂ ਜਿਹੜਾ ਨਵਾਂ ਲੈਸ ਕੀਤਾ। ਲਓ ਜੀ, ਪਰ ਕੁੰਦਾ ਵੇਖੋ, ਬਹੁਤ ਹੀ ਜ਼ਬਰਦਸਤ ਆ। ਲਓ ਜੀ, ਆ ਪੂਛ ਜੀ ਇਹਦੀ, ਆ ਇਹਦੇ ਪੰਜੇ ਜੀ, ਇਹਨੂੰ ਕੜੀ ਨਹੀਂ ਕੋਈ ਪਈ ਆ, ਵੈਸੇ ਰਿਬੜ ਜੀ ਪਈ ਇੱਕ ਆੜੀ। ਠੀਕ ਹੈ ਜੀ, ਤੇ ਜਿਹੜੇ ਆਪਣੇ ਵੇਖ ਰਹੇ ਭਰਾ, ਸਾਰਿਆਂ ਦਾ ਧੰਨਵਾਦ ਹੈ ਜੀ, ਤੇ ਜਿੰਨੇ ਆਪਾਂ ਨੂੰ ਸਪੋਰਟ ਕਰਦੇ ਜੀ ਸਾਰੇ, ਕਾਲਾ ਜੱਟ ਜੀ ਆਪਣੇ, ਉਹਨਾਂ ਦਾ ਧੰਨਵਾਦ ਹੈ ਜੀ। ਠੀਕ ਹੈ ਜੀ, ਤੇ ਆਹ ਦੇਖੋ ਜੀ, ਅਮਰ ਹੁੰਦਰ ਸਾਹਿਬ, ਉਹਨਾਂ ਦਾ ਵੀ ਧੰਨਵਾਦ ਹੈ। ਬੀਬੀ ਪੈਂਤੀ ਵਾਲੇ, ਉਹਨਾਂ ਦਾ ਧੰਨਵਾਦ ਹੈ ਜੀ। ਮਾਨ ਕਸੂਰ ਪੀਜਨ ਵਾਲੇ, ਉਹਨਾਂ ਦਾ ਵੀ ਧੰਨਵਾਦ, ਆਪਾਂ ਨੂੰ ਵੀਡੀਓ 'ਚ ਪਿਆਰ ਦਿੰਦੇ ਆ। ਸੋ ਲਓ ਜੀ, ਉਹਨਾਂ ਦਾ ਕਬੂਤਰ ਇੱਕ ਬਾਹਰ ਨਿਕਲ ਆਇਆ, ਉੱਡਣਾ ਜਾਵੇ ਤੇ ਮੈਂ ਰੁਕ ਜਾ ਦੋ ਮਿੰਟ ਫੇਰ। ਲਓ ਜੀ, ਇੱਕ ਆਹ ਫੀਮੇਲ ਆਈ ਜੀ, ਆ ਵੇਖੋ ਜੀ ਭਲਾ, ਕਿਹੜੀ ਨਸਲ ਆ, ਇਹ ਕਮੈਂਟ ਜ਼ਰੂਰ ਦੱਸਣਾ ਵਾ। ਆਪਣੇ ਬਾਜਵਾ ਸਾਹਿਬ ਜੀ, ਉਹਨਾਂ ਦਾ ਧੰਨਵਾਦ ਹੈ ਜੀ। ਮਨਜੀਤ ਸਿੰਘ ਜੀ ਆਰਮੀ ਵਾਲੇ ਫੌਜੀ ਸਾਹਿਬ, ਉਹਨਾਂ ਦਾ ਧੰਨਵਾਦ ਹੈ। ਖੇਮਕਰਨ ਤੋਂ ਵੀਰ ਆਪਣੇ ਬਾਊ ਜੀ, ਉਹਨਾਂ ਦਾ ਧੰਨਵਾਦ ਹੈ ਜੀ। ਗੁੱਡੂ ਭਾਈ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਅਜਨਾਲੇ ਤੋਂ ਆਪਣੇ ਭਾਜੀ ਹੁਣੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਠੀਕ ਹੈ ਜੀ। ਇਹ ਨੌਂਦਰਾਂ ਵੇਖੋ ਜੀ, ਬਿਲਕੁਲ ਪਿਓਰਟੀ ਹਾਲਤ 'ਚ ਕਹਿ ਸਕਦੇ ਹਾਂ ਜੀ। ਇਹਦੇ ਵੇਖੋ ਜੀ, ਆ ਵੀ ਆਏ ਹੈਗੇ ਆ ਤੇ ਨੌਂਦਰਾਂ ਦੇ ਬਹੁਤ ਜ਼ਿਆਦੀਆਂ ਮਜ਼ਬੂਤ ਆ ਤੇ ਮੇਰੇ ਹਿਸਾਬ ਨਾਲ ਸਿਆਲਕੋਟੀ ਹੈ। ਬਾਕੀ ਭਰਾਵਾਂ ਨੇ ਕਮੈਂਟ 'ਚ ਦੱਸੀ ਜਾਣਾ ਵਾ ਵੀ ਤੁਹਾਨੂੰ ਕਿਹੜਾ ਲੱਗਦਾ ਪਿਆ। ਠੀਕ ਹੈ ਜੀ। ਆਪਣੇ ਆਹ ਦੇਖੋ ਜੀ, ਆਹ ਹੈਗੀ ਜੀ। ਤੁਹਾਨੂੰ ਨਿਆਬ ਬਰੀਡ ਦਿਖਾਉਂਦਾ, ਕਿਉਂਕਿ ਮੈਂ ਵੀ ਇਹ ਭਰਾਵਾਂ ਨੂੰ ਲਾਸਟ 'ਤੇ ਦਿਖਾਵਾਂਗੇ। ਸਲੇਟੀ ਦੇ ਅਸੀਂ ਬਹੁਤ ਜ਼ਿਆਦਾ ਵੇਖੇ ਆ, ਪਰ ਆਹ ਜਿਹੜੀ ਸਲੇਟੀ ਮਾਦੀ ਆ ਨਾ, ਇਹ ਆਲੇ ਮਾਦੀ ਹੈ। ਸ਼ੌਂਕ ਕਰੋ ਜੀ, ਤੁਹਾਨੂੰ ਮੈਂ ਜਾ ਕੇ ਸ਼ੌਂਕ ਕਰਾਉਂਦਾ। ਇਹ ਖੁੱਡੇ ਸਭ ਤੋਂ ਬਿਹਤਰੀਨ ਮੈਨੂੰ ਲੱਗੀ ਮਾਦੀ। ਇਹ ਸਭ ਤੋਂ ਪਹਿਲਾਂ ਤਾਂ ਇਹ ਮੇਰੇ ਹਿਸਾਬ ਨਾਲ ਜਿਵੇਂ ਨਾ, ਆਹ ਵੇਖੋ ਜੀ, ਸਲੇਟੀ ਪੱਲੇ ਵੇਖੋ ਇਹਦੇ, ਬਹੁਤ ਹੀ ਸ਼ਾਨਦਾਰ। ਠੀਕ ਹੈ ਜੀ। ਬਹੁਤ ਹੀ ਸ਼ਾਨਦਾਰ ਇਹਨੂੰ ਪਰ ਲੱਗਾ। ਲਓ ਜੀ, ਆਹ ਦੇਖੋ, ਹੁਣ ਇਹਦੀ ਤੁਹਾਨੂੰ ਅੱਖ ਵੀ ਦਿਖਾਉਂਦਾ ਕਬੂਤਰ ਉਹਨਾਂ ਦਾ ਜਿਹੜਾ ਅੰਦਰ ਚੱਲ ਜੇ। ਲਓ ਜੀ, ਅੱਖ ਦਾ ਸ਼ੌਂਕ ਕਰੋ। ਲਓ ਜੀ, ਆਪਣੇ ਹਣੀ ਰੰਧਾਵਾ ਸਾਹਿਬ ਜੀ, ਉਹਨਾਂ ਦਾ ਧੰਨਵਾਦ ਹੈ ਜੀ। ਮਲਕੀਤ ਰੰਧਾਵਾ ਸਾਹਿਬ ਜੀ, ਜੀਵਨ ਅੰਬਰਸਰੀਆ ਜੀ, ਜੋਤ ਭਾਈ ਆਪਣੇ ਕਪੂਰਥਲੇ ਤੋਂ, ਉਹਨਾਂ ਦਾ ਧੰਨਵਾਦ ਹੈ। ਸੋ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਪਏ ਮੇਰੀ ਵੀਡੀਓ ਨੂੰ। ਰਾਣਾ ਸਾਹਿਬ ਜੀ, ਉਹਨਾਂ ਦਾ ਵੀ ਧੰਨਵਾਦ ਜੀ, ਲਹਿੰਦੇ ਪੰਜਾਬ ਤੋਂ। ਤੇ ਲਹਿੰਦੇ ਪੰਜਾਬ ਤੋਂ ਜਿੰਨੇ ਆਪਣੇ ਭਰਾ ਵਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਲਓ ਜੀ, ਫੇਰ ਤੁਹਾਨੂੰ ਇੱਕ ਵਾਰੀ ਪਰ ਦਾ ਸ਼ੌਂਕ ਕਰਾ ਦਿੰਦਾ ਦੂਜੀ ਸਾਈਡੋਂ ਵੀ, ਕਿਉਂਕਿ ਚੰਗੀ ਚੀਜ਼ ਦਾ ਮੈਂ ਭਰਾਵਾਂ ਨੂੰ ਜਿਹੜਾ ਸ਼ੌਂਕ ਕਰਾਵਾਂ ਜਿਹੜੀ ਮੈਨੂੰ ਪਸੰਦ ਆਈ। ਆ ਲਓ ਜੀ, ਇੱਧਰਲੀ ਸਾਈਡੋਂ ਕਰਾਉਂਦਾ। ਆ ਲਓ ਜੀ, ਠੀਕ ਹੈ ਜੀ। ਤੇ ਲਓ ਜੀ, ਪੂਛ ਦਾ ਵੀ ਸ਼ੌਂਕ ਕਰ ਲਓ। ਇਹ ਬਹੁਤ ਹੀ ਵਧੀਆ ਸਲੇਟੀ ਮਾਦੀ ਹੈ। ਆ ਜੇ ਇਹਦੇ ਪੰਜੇ। ਆਪਣੇ ਭੁੱਲਰ ਸਾਹਿਬ ਜੀ, ਉਹਨਾਂ ਦਾ ਧੰਨਵਾਦ ਹੈ ਜੀ, ਜਿਹੜੇ ਆਪਾਂ ਨੂੰ ਕਮੈਂਟ ਕਰਦੇ ਆ। ਇਹਦਾ ਮਾਦੀ ਤੁਹਾਨੂੰ ਛੱਡ ਕੇ ਹੀ ਸ਼ੌਂਕ ਕਰਾਉਂਦਾ ਅੰਦਰ। ਆ ਜਾਓ ਜੀ। ਆਹ ਕਬੂਤਰ ਇਹ ਚੰਦ ਅੱਜ ਜਿਹੜੇ ਆਪਾਂ ਤੁਹਾਨੂੰ ਸ਼ੌਂਕ ਕਰਾਇਆ ਵਾ, ਤੇ ਆਪਾਂ ਆਏ ਇੱਕ ਸਿਆਲਕੋਟੀ ਮਾਦੀ ਹੈ।
ਉਹਦੇ ਹੱਥ
ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਅੱਜ ਆਪਾਂ ਟੂਰ ਤੇ ਨਿਕਲੇ ਆ, ਹੋ ਸਕਿਆ ਤੇ ਚੰਗੇ ਚੰਗੇ ਕਬੂਤਰ ਆਪਾਂ ਵੇਖਦੇ ਹਾਂ ਜੇ ਕਿ ਵੀਰ ਨੇ ਫੜੇ ਹੋਏ ਕਬੂਤਰਾਂ ਨੇ ਸਟਾਰਟ ਹੋਏ ਆ, ਪਰ ਮਤਲਬ ਕਿ ਬਹੁਤ ਜ਼ਿਆਦਾ ਘੱਟ ਆ ਰਹੇ ਆ। ਸੇਲ ਪਰਚੇਜ਼ ਦਾ ਜਿਹੜਾ ਆਪਾਂ ਕੰਮ ਕਰਨਾ ਸਟਾਰਟ ਕਰ ਦੇਣਾ ਵਾ। ਤੇ ਮੇਰੇ ਭਰਾ ਜਿੰਨੇ ਵੀ ਵੀਡੀਓ ਦੇਖ ਰਹੇ, ਸਾਰੇ ਭਰਾਵਾਂ ਦਾ ਧੰਨਵਾਦ ਜੀ, ਸਪੋਰਟ ਇੱਦਾਂ ਕਰਦੇ ਰਹੋ। ਤੇ ਨੰਬਰ ਜਿਹੜਾ ਆਪਣਾ ਥੋੜ੍ਹੇ ਦਿਨਾਂ ਤੱਕ ਆਪਾਂ ਨਾਲ ਹੀ ਆਪਾਂ ਵੀਰਾਂ ਭਰਾਵਾਂ ਨੂੰ ਆਪਣਾ ਦੱਸ ਦੇਣਾ ਨੰਬਰ ਤੇ WhatsApp, ਤੇ ਸਾਰੇ ਜਣੇ ਆਪਣੇ ਜਿਹੜਾ ਵਾ, ਠੀਕ ਹੈ ਜੀ, ਨੰਬਰ ਸੇਵ ਕਰ ਲਿਓ। ਤੇ ਆਪਾਂ ਹੁਣ ਕਬੂਤਰ ਨੂੰ ਸਟਾਰਟ ਕਰ ਦਿੰਦੇ ਆ ਜੀ। ਸਤਿ ਸ਼੍ਰੀ ਅਕਾਲ ਜੀ।